ਸਤਲੁਜ ਦਾ ਆਰਜੀ ਬੰਨ ਟੁੱਟਿਆ ਜਿਸਦੇ ਚਲਦਿਆਂ ਵੇਖੋ ਕਿੰਨੇ ਤੇਜ਼ ਪਹਾੜ ਦੇ ਵਿੱਚ ਪਾਣੀ ਆਉਂਦਾ ਨਜ਼ਰ ਆ ਰਿਹਾ ਹੈ ਤੇ ਕਈ ਪਿੰਡਾਂ ਦੇ ਵਿੱਚ ਉਸ ਪਾਣੀ ਨੇ ਵੱਡੀ ਮਾਰ ਕਰਨੀ ਹੈ ਜਿਸਦੇ ਚਲਦਿਆਂ ਹੁਣ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਗਈ ਹੈ ਤਾਂ ਦੱਸਦੇ ਕਿ ਲਗਾਤਾਰ ਹੀ ਪਾਣੀ ਦਾ ਲੈਵਲ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ ਜਿਸ ਵਿਚਾਲੇ ਹੁਣ ਆਰਜੀ ਬੰਨ ਜਿਹੜਾ ਹੈ ਸਤਲੁਜ ਦਾ ਟੁੱਟਿਆ ਹੈ ਜਿਸਦੇ ਚਲਦਿਆਂ ਕਈ ਪਿੰਡਾਂ ਦੇ ਵਿੱਚ ਪਾਣੀ ਜਾਂਦਾ ਨਜ਼ਰ ਆ ਰਿਹਾ ਹੈ ਤਾਂ ਦੱਸਦੇ ਕਿ ਜਿੱਥੇ ਸੁਲਤਾਨਪੁਰ ਲੋਧੀ ਇਲਾਕੇ ਦੇ ਜ਼ੀਰਾ ਬਲਾਕ ਦੇ ਮੱਖੂ ਦਾ ਪਿੰਡ ਹੈ ਮਨੂ ਮਾਛੀ ਜਥਾਰਜੀ ਬੰਨ ਟੁੱਟਿਆ ਜਿਸ ਦੇ ਚਲਦਿਆ ਕਿਸਾਨਾਂ ਦੀ ਫਸਲ ਵੇਖੋ ਕਿਵੇਂ ਪਾਣੀ ਪਾਰੀ ਹੋ ਰਹੀ ਹੈ ਮਿੰਟਾਂ ਦੇ ਵਿੱਚ ਇਹ ਸਾਰਾ ਪਾਣੀ ਖੇਤਾਂ ਚ ਦਾਖਲ ਹੋ ਗਿਆ ਤੇ ਅੱਗੇ ਘਰਾਂ ਤੱਕ ਮਾਰ ਕਰਨ ਨੂੰ ਤਿਆਰ ਹੈ ਤਾਂ ਜੀ ਬੰਨ ਟੁੱਟਿਆ ਜਿਸ ਦੇ ਚਲਦਿਆ ਹੁਣ ਲੋਕਾਂ ਨੂੰ ਸਤਰਕ ਕਰ ਦਿੱਤਾ ਗਿਆ ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਸਤਲੁਜ ਦਾ ਆਰਜੀ ਬੰਨ ਟੁੱਟਿਆ ਜਿਸਦੇ ਚਲਦਿਆਂ ਵੇਖੋ ਕਿੰਨੇ ਤੇਜ਼ ਪਹਾੜ ਦੇ ਵਿੱਚ ਪਾਣੀ ਆਉਂਦਾ ਨਜ਼ਰ ਆ ਰਿਹਾ ਹੈ ਤੇ ਕਈ ਪਿੰਡਾਂ ਦੇ ਵਿੱਚ ਇਸ ਪਾਣੀ ਨੇ ਵੱਡੀ ਮਾਰ ਕਰਨੀ ਹੈ ਜਿਸ ਦੇ ਚਲਦਿਆਂ ਹੁਣ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਗਈ ਹੈ ਤਦ ਦੱਸ ਲਈਏ ਕਿ ਲਗਾਤਾਰ ਹੀ ਪਾਣੀ ਦਾ ਲੈਵਲ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ ਜਿਸ ਵਿਚਾਲੇ ਹੁਣ ਆਰਜੀ ਬੰਨ ਜਿਹੜਾ ਹੈ ਸਤਲੁਜ ਦਾ ਟੁੱਟਿਆ ਹੈ ਜਿਸਦੇ ਚਲਦਿਆਂ ਕਈ ਪਿੰਡਾਂ ਦੇ ਵਿੱਚ ਪਾਣੀ ਜਾਂਦਾ ਨਜ਼ਰ ਆ ਰਿਹਾ ਹੈ ਤਦ ਦੱਸ ਲਈਏ ਕਿ ਜਿੱਥੇ ਸੁਲਤਾਨਪੁਰ ਲੋਧੀ ਇਲਾਕੇ ਦੇ ਜ਼ੀਰਾ ਬਲਾਕ ਦੇ ਮੱਖੂ ਦਾ ਪਿੰਡ ਹੈ ਮਨੂ ਮਾਛੀ ਜਥਾਰਜੀ ਬੰਨ ਟੁੱਟਿਆ ਜਿਸ ਦੇ ਚਲਦਿਆ ਕਿਸਾਨਾਂ ਦੀ ਫਸਲ ਵੇਖੋ ਕਿਵੇਂ ਪਾਣੀ ਪਾਰੀ ਹੋ ਰਹੀ ਹੈ ਮਿੰਟਾਂ ਦੇ ਵਿੱਚ ਇਹ ਸਾਰਾ ਪਾਣੀ ਖੇਤਾਂ ਚ ਦਾਖਲ ਹੋ ਗਿਆ ਤੇ ਅੱਗੇ ਘਰਾਂ ਤੱਕ ਮਾਰ ਕਰਨ ਨੂੰ ਤਿਆਰ ਹੈ ਜਥਾਰਜੀ ਬੰਨ ਟੁੱਟਿਆ ਜਿਸ ਨੇ ਚਲਦਿਆ ਹੁਣ ਲੋਕਾਂ ਨੂੰ ਸਤਰਕ ਕਰ ਦਿੱਤਾ ਗਿਆ ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਆਖਿਆ ਗਿਆ ਸਤਲੁਜ ਦਾ ਆਰਜੀ ਬੰਨ ਟੁੱਟਿਆ ਜਿਸਦੇ ਚਲਦਿਆਂ ਵੇਖੋ ਕਿੰਨੇ ਤੇਜ਼ ਪਹਾੜ ਦੇ ਵਿੱਚ ਪਾਣੀ ਆਉਂਦਾ ਨਜ਼ਰ ਆ ਰਿਹਾ ਹੈ ਤੇ ਕਈ ਪਿੰਡਾਂ ਦੇ ਵਿੱਚ ਉਸ ਪਾਣੀ ਨੇ ਵੱਡੀ ਮਾਰ ਕਰਨੀ ਹੈ ਜਿਸਦੇ ਚਲਦਿਆਂ ਹੁਣ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਗਈ ਹੈ ਤਦ ਦੱਸਦੇ ਕਿ ਲਗਾਤਾਰ ਹੀ ਪਾਣੀ ਦਾ ਲੈਵਲ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ ਜਿਸ ਵਿੱਚ ਆਲੇ ਹੁਣ ਆਰਜੀ ਬੰਨ ਜਿਹੜਾ ਇਹ ਸਤਲੁਜ ਦਾ ਟੁੱਟਿਆ ਹੈ ਜਿਸਦੇ ਚਲਦਿਆਂ ਕਈ ਪਿੰਡਾਂ ਦੇ ਵਿੱਚ ਪਾਣੀ ਜਾਂਦਾ ਨਜ਼ਰ ਆ ਰਿਹਾ ਹੈ ਤਦ ਦੱਸਦੇ ਕਿ ਜਿੱਥੇ ਸੁਲਤਾਨਪੁਰ ਲੋਧੀ ਇਲਾਕੇ ਦੇ ਜ਼ੀਰਾ ਬਲਾ ਦੇ ਮੱਖੂ ਦਾ ਪਿੰਡ ਹੈ ਮਨੁਮਾਚੀ ਜਥਾਰਜੀ ਬੰਨ ਟੁੱਟਿਆ ਜਿਸ ਦੇ ਚੱਲਦਿਆ ਕਿਸਾਨਾਂ ਦੀ ਫਸਲ ਵੇਖੋ ਕਿਵੇਂ ਪਾਣੀ ਪਾਰੀ ਹੋ ਰਹੀ ਹੈ ਮਿੰਟਾਂ ਦੇ ਵਿੱਚ ਇਹ ਸਾਰਾ ਪਾਣੀ ਖੇਤਾਂ ਚ ਦਾਖਲ ਹੋ ਗਿਆ ਤੇ ਅੱਗੇ ਘਰਾਂ ਤੱਕ ਮਾਰ ਕਰਨ ਨੂੰ ਤਿਆਰ ਹੈ ਜਥਾਰਜੀ ਬੰਨ ਟੁੱਟਿਆ ਜਿਸ ਦੇ ਚੱਲਦਿਆ ਹੁਣ ਲੋਕਾਂ ਨੂੰ ਸਤਰਕ ਕਰ ਦਿੱਤਾ ਗਿਆ ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਸਤਲੁਜ ਦਾ ਆਰਜੀ ਬੰਨ ਟੁੱਟਿਆ ਜਿਸਦੇ ਚਲਦਿਆਂ ਵੇਖੋ ਕਿੰਨੇ ਤੇਜ਼ ਪਹਾੜ ਦੇ ਵਿੱਚ ਪਾਣੀ ਆਉਂਦਾ ਨਜ਼ਰ ਆ ਰਿਹਾ ਹੈ ਤੇ ਕਈ ਪਿੰਡਾਂ ਦੇ ਵਿੱਚ ਇਸ ਪਾਣੀ ਨੇ ਵੱਡੀ ਮਾਰ ਕਰਨੀ ਹੈ ਜਿਸ ਦੇ ਚਲਦਿਆਂ ਹੁਣ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਜਾਣ ਦੀ ਅਪੀਲ ਕੀਤੀ ਗਈ ਹੈ ਤਾਂ ਦੱਸਦੇ ਕਿ ਲਗਾਤਾਰ ਹੀ ਪਾਣੀ ਦਾ ਲੈਵਲ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਹੈ ਜਿਸ ਵਿੱਚ ਆਲੇ ਹੁਣ ਆਰਜੀ ਬੰਨ ਜਿਹੜਾ ਹੈ ਸਤਲੁਜ ਦਾ ਟੁੱਟਿਆ ਹੈ ਜਿਸਦੇ ਚਲਦਿਆਂ ਕਈ ਪਿੰਡਾਂ ਦੇ ਵਿੱਚ ਪਾਣੀ ਜਾਂਦਾ ਨਜ਼ਰ ਆ ਰਿਹਾ ਹੈ ਤਾਂ ਦੱਸਦੇ ਕਿ ਜਿੱਥੇ ਸੁਲਤਾਨਪੁਰ ਲੋਧੀ ਇਲਾਕੇ ਦੇ ਜ਼ੀਰਾ ਬਲਾ ਦੇ ਮੱਖੂ ਦਾ ਪਿੰਡ ਹੈ ਮਨੂ ਮਾਛੀ ਜਥਾਰਜੀ ਬੰਨ ਟੁੱਟਿਆ ਜਿਸ ਦੇ ਚਲਦਿਆ ਕਿਸਾਨਾਂ ਦੀ ਫਸਲ ਵੇਖੋ ਕਿਵੇਂ ਪਾਣੀ ਪਾਰੀ ਹੋ ਰਹੀ ਹੈ ਮਿੰਟਾਂ ਦੇ ਵਿੱਚ ਇਹ ਸਾਰਾ ਪਾਣੀ ਖੇਤਾਂ ਚ ਦਾਖਲ ਹੋ ਗਿਆ ਤੇ ਅੱਗੇ ਘਰਾਂ ਤੱਕ ਮਾਰ ਕਰਨ ਨੂੰ ਤਿਆਰ ਹੈ ਤਾਂ ਜੀ ਬੰਨ ਟੁੱਟਿਆ ਜਿਸ ਦੇ ਚਲਦਿਆ ਹੁਣ ਲੋਕਾਂ ਨੂੰ ਸਤਰਕ ਕਰ ਦਿੱਤਾ ਗਿਆ ਸੁਰੱਖਿਅਤ ਥਾਵਾਂ ਤੇ ਜਾਣ ਦੇ ਲਈ ਆਖਿਆ ਗਿਆ